ਚਾਹੀਦਾ ਸੀ, ਪਰ ਰਾਤ ਕੁਝ ਕਾਰਨ ਇਹੋ ਜਿਹੇ ਬਣੇ ਵੀ ਆਪਾਂ ਲਾਈਵ ਨਹੀਂ ਕਰ ਸਕੇ, ਜਾਂ ਕਹਿ ਲਈਏ ਕਿ ਮੇਰਾ ਅ, ਮਨ ਨਹੀਂ ਮੰਨਿਆ। ਮੈਂ ਇੰਨਾ ਅ, ਪਰੇਸ਼ਾਨ ਜ਼ਿੰਦਗੀ 'ਚ ਪਹਿਲੀ ਵਾਰ ਹੋਇਆ ਸੀ ਕਿ ਮੈਨੂੰ ਇਹ ਲੱਗਿਆ ਕਿ ਸ਼ਾਇਦ ਇਹ ਗੱਲ ਜਿਹੜੀ ਹੈ ਇਹ ਹੁਣ ਕਰਨਾ ਨਹੀਂ ਬਣਦਾ, ਇਹਨੂੰ ਆਪਾਂ ਸਵੇਰੇ ਕਰਾਂਗੇ। ਅਸੀਂ ਸਾਰੇ ਜਾਣਦੇ ਹਾਂ ਕਿ ਜਿਹੜੀ ਕੰਢੀ ਨਹਿਰ ਹੈ, ਇਸ ਦੀ ਸੁਰੱਖਿਆ ਦੀਵਾਰ ਦਾ ਜਿਹੜਾ ਮਸਲਾ ਹੈ, ਉਹ ਪਿਛਲੇ ਲੰਬੇ ਸਮੇਂ ਤੋਂ ਸਰਕਾਰ ਦਰਬਾਰ ਦੇ ਵਿੱਚ ਪੈਂਡਿੰਗ ਹੋਇਆ ਪਿਆ। ਕੱਲ ਰਾਤ ਇੱਕ ਦਸ ਵਜੇ ਦੇ ਕਰੀਬ ਮੈਨੂੰ ਫੋਨ ਆਂਦਾ ਹੈ ਕਿ ਨਮ- ਨਰੋਲੀ ਪਿੰਡ ਦੇ ਵਿੱਚ ਕੰਢੀ ਨਹਿਰ ਦੇ ਵਿੱਚ ਇੱਕ ਗੱਡੀ ਡਿੱਗੀ ਹੈ, ਉਹਨੂੰ ਜੇਸੀਬੀ ਦੇ ਨਾਲ ਕੱਢ ਰਹੇ ਹਾਂ ਤੇ ਤੁਸੀਂ ਇੱਥੇ ਪਹੁੰਚੋ। ਰਾਤ ਜਦੋਂ ਪਹੁੰਚੇ ਆ ਤੇ ਮੁੰਡਾ ਬਾਹਰ ਕੱਢਿਆ। ਇਹ ਗੱਡੀ ਪਿੰਡ ਰਣਸੋਤਾ ਤੋਂ, ਰੋਹਿਤ ਮੁੰਡੇ ਦਾ ਨਾਂ ਹੈ, ਕਰਨੈਲ ਸਿੰਘ ਦਾ ਪੁੱਤਰ, ਉਹ ਆਪਣੇ ਕਿਸੇ ਰਿਸ਼ਤੇਦਾਰ ਦੇ ਘਰ ਨਮੋਲੀ ਜਾ ਰਿਹਾ ਸੀ। ਆ ਦੇਖੋ ਜੀ, ਗੱਡੀ ਜਿਹੜੀ ਹੈ ਬੁਰੀ ਤਰ੍ਹਾਂ ਸਲਾਈਡ ਹੋ ਕੇ ਨਹਿਰ ਦੇ ਵਿੱਚ ਡਿੱਗ ਗਈ ਔਰ ਨਹਿਰ ਦੇ ਵਿੱਚ ਗੱਡੀ ਡਿੱਗਣ ਤੋਂ ਬਾਅਦ ਉਸ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਉਸ ਦੀ ਲਾਸ਼ ਨੂੰ ਜਿਹੜਾ ਪੁਲਿਸ ਵਾਲੇ ਆਪਣੀ ਕਸਟਡੀ ਦੇ ਵਿੱਚ ਲੈ ਕੇ ਉਸਨੇ ਮੋਰਚਰੀ ਦੇ ਵਿੱਚ ਉਹ ਡੈੱਡ ਬੋਡੀ ਰਾਤ ਰੱਖੀ ਹੈ। ਹੁਣ ਕਈ ਵਾਰ ਅਸੀਂ ਇਹ ਗੱਲਾਂ ਦੇਖਦੇ ਹਾਂ, ਸੁਣਦੇ ਹਾਂ ਕਿ ਜੀ ਕੰਢੀ ਨਹਿਰ ਦਾ ਮਸਲਾ ਹੈ, ਉਹ ਵੱਖੋ-ਵੱਖ ਰਾਜਨੀਤਿਕ ਦਲ ਤੇ ਵੱਖੋ-ਵੱਖ ਜਿਹੜੇ ਸਮਾਜਿਕ ਸੰਗਠਨ ਹੈ, ਉਹ ਆਪਣੇ ਆਪਣੇ ਪੱਧਰ ਦੇ ਉੱਤੇ ਚੱਕਦੇ ਆ। ਮੈਂ ਵੀ ਲਗਾਤਾਰ ਇਸ ਮੁੱਦੇ ਦੇ ਉੱਤੇ ਅ, ਪਿਛਲੇ ਲਗਭਗ ਤਿੰਨ ਚਾਰ ਸਾਲਾਂ ਤੋਂ ਗੱਲ ਕਰ ਰਿਹਾ ਔਰ ਇਸ ਟੌਪਿਕ ਨੂੰ ਬਾਰ-ਬਾਰ ਲਗਾਤਾਰ ਚੱਕਣ ਦੀ ਕੋਸ਼ਿਸ਼ ਕਰਦਾ ਹਾਂ ਕਿ ਅੱਜ, ਕੱਲ, ਪਰਸੋਂ ਕਦੇ ਤਾਂ ਸਰਕਾਰ ਦੀਆਂ ਅੱਖਾਂ ਖੁੱਲਣਗੀਆਂ, ਕਦੇ ਤਾਂ ਸਾਡੇ ਮਾਣਯੋਗ ਵਿਧਾਇਕ ਜੀ ਨੂੰ ਕੰਢੀ ਦੇ ਲੋਕਾਂ ਤੇ ਤਰਸ ਆਏਗਾ, ਕਦੇ ਤਾਂ ਸਾਡੇ ਸਾਬਕਾ ਵਿਧਾਇਕ ਜੀ, ਜਿਨ੍ਹਾਂ ਨੇ ਇਸ ਨਹਿਰ ਨੂੰ ਪੁੱਟਣ ਦਾ ਕੰਮ ਸ਼ੁਰੂ ਕੀਤਾ ਹੈ, ਉਹਨਾਂ ਦੀ ਆਤਮਾ ਇਹ ਗੱਲ ਕਹੇਗੀ ਕਿ ਮੈਂ ਇਹਨਾਂ ਲੋਕਾਂ ਦੇ ਹੱਕ ਦੇ ਵਿੱਚ ਬੋਲਾਂ। ਪਰ ਮੈਂ ਮਹਿਸੂਸ ਕਰਦਾ ਕਿ ਇਹ ਲੋਕ ਜਿਹੜੇ ਨੇ, ਇਹ ਸਿਰਫ ਤੇ ਸਿਰਫ ਰਾਜਨੀਤਿਕ ਹੱਥ ਕੰਡਿਆਂ ਦੇ ਕਾਰਨ ਕੰਢੀ ਦੇ ਭੋਲੇ ਭਾਲੇ ਲੋਕਾਂ ਨੂੰ ਵਰਗਲਾਉਂਦੇ ਨੇ ਤੇ ਸਿਰਫ ਤੇ ਸਿਰਫ ਆਪਣੀ ਰਾਜਨੀਤਿਕ ਜਿਹੜੀ ਰੋਟੀ ਹੈ ਉਹ ਸੇਕਦੇ ਨੇ। ਪਿਛਲੀ ਰਾਤ ਇੱਕ ਮਾਂ ਦਾ ਪੁੱਤ, ਦੋਸਤੋ, ਕਿੰਨਾ ਔਖਾ ਹੁੰਦਾ ਉਸ ਮਾਂ ਦੇ ਲਈ, ਉਸ ਪਤਨੀ ਦੇ ਲਈ, ਉਸ ਭੈਣ ਦੇ ਲਈ, ਜਿਸ ਨੇ ਸਾਢੇ ਸੱਤ ਵਜੇ ਆਪਣੇ ਘਰ ਦਾ ਨੌਜਵਾਨ ਮੁੰਡਾ, ਜਿਹਦੀ ਉਮਰ ਬੱਤੀ ਪੈਂਤੀ ਸਾਲ ਦੇ ਕਰੀਬ ਹੈ, ਉਸ ਨੂੰ ਘਰੋਂ ਭੇਜਿਆ ਹੋਵੇ ਤੇ ਅੱਧੇ ਘੰਟੇ ਬਾਅਦ ਖਬਰ ਆ ਜੇ ਕਿ ਉਹ ਮੁੰਡਾ ਜਿਹੜਾ ਹੈ ਉਹ ਉਹਦੀ ਮੌਤ ਹੋ ਚੁੱਕੀ ਹੈ। ਉਸ ਦੀ ਮੌਤ ਕੋਈ ਬਾਰਡਰ ਤੇ ਨਹੀਂ ਹੋਈ, ਉਸ ਦੀ ਮੌਤ ਕੋਈ ਭਿਆਨਕ ਐਕਸੀਡੈਂਟ ਦੇ ਵਿੱਚ ਨਹੀਂ ਹੋਈ, ਬਲਕਿ ਜਿਹੜੀ ਮੌਤ ਹੋਈ ਆ ਉਹ ਇਸ ਸਰਕਾਰ ਦੀ ਨਲਾਇਕੀ ਕਾਰਨ, ਇਸ ਸਰਕਾਰ ਦੇ ਅਵੇਸਲੇਪਨ ਕਾਰਨ, ਇਸ ਸਰਕਾਰ ਦੀ ਜਿਹੜੀ ਅ, ਸੋਤੜ ਸੱਪ ਵਾਲੀ ਨੀਤੀ ਹੈ, ਉਸ ਨੀਤੀ ਕਾਰਨ ਹੋਈ ਹੈ।
ਰਾਤ ਅਸੀਂ ਜਦੋਂ ਇੱਥੇ ਪਹੁੰਚੇ ਹਾਂ ਤੇ ਗਿਆਰਾਂ ਵਜੇ ਦੇ ਕਰੀਬ ਇੱਥੋਂ ਅਸੀਂ ਗਏ ਹਾਂ, ਸਾਢੇ ਗਿਆਰਾਂ ਵਜੇ ਦੇ ਕਰੀਬ, ਤੇ ਉਸ ਵੇਲੇ ਜਾ ਕੇ ਕਈ ਲੋਕ ਸੁੱਤੇ ਆ, ਉਹ ਸੌਣ ਤੋਂ ਬਾਅਦ ਆਪਣੀ ਨੀਂਦ ਦੇ ਵਿੱਚੋਂ ਜਾਗ ਚੁੱਕੇ ਆ। ਪਰ ਸਾਡੇ ਕੰਢੀ ਦੇ ਲੋਕ, ਸਾਡੀ ਪੰਜਾਬ ਸਰਕਾਰ ਐਸੀ ਨਿਦਰਾ ਦੇ ਵਿੱਚ ਸੁੱਤੀ ਹੈ, ਇਹ ਜਾਗਣ ਦਾ ਨਾਂ ਨਹੀਂ ਲੈ ਰਹੀ। ਮੈਂ ਇਹ ਗੱਲ ਕਿਉਂ ਕਹਿ ਰਿਹਾ? ਮੈਂ ਦੇਖੋ ਦੋਸਤੋ, ਕੋਈ ਵੀ ਲਾਈਵ ਕਰਦਾ, ਕੋਈ ਵੀ ਗੱਲ ਕਰਦਾ, ਮੈਂ ਵਿਦ ਫੈਕਟ ਕਰਦਾ, ਵਿਦਆਊਟ ਫੈਕਟ ਮੈਂ ਕਦੇ ਕੋਈ ਗੱਲ ਨਹੀਂ ਕਹਿੰਦਾ। ਇਹ ਜਿਹੜੀ ਨਹਿਰ ਬਣਾਉਣ ਦਾ ਕੰਮ ਸਨ ਦੋ ਹਜ਼ਾਰ ਵੀਹ ਦੇ ਵਿੱਚ ਲੱਗਾ ਸੀ। ਉਸ ਵੇਲੇ ਸਾਡੇ ਹਲਕੇ ਦੀ ਨੁਮਾਇੰਦਗੀ ਕਰਦੇ ਸੀ ਅਰੁਣ ਕੁਮਾਰ ਮਿੱਕੀ ਡੋਗਰਾ ਜੀ, ਜੋ ਦੋ ਹਜ਼ਾਰ ਬਾਈ ਦੇ ਇਲੈਕਸ਼ਨਾਂ ਦੇ ਵਿੱਚ ਹਾਰ ਗਏ। ਉਹਨਾਂ ਨੇ ਇਸ ਨਹਿਰ ਦਾ ਕੰਮ, ਇਸ ਨਹਿਰ ਦਾ ਪਾਣੀ ਜਿਹੜਾ ਹੈ, ਕਿਉਂਕਿ ਇਹ ਪਹਿਲਾਂ ਨਹਿਰ ਕੱਚੀ ਸੀ ਤੇ ਇਹਦੇ ਕਿਨਾਰੇ ਦੇ ਉੱਤੇ ਸਾਰੇ ਪਾਸੇ ਇੱਕ ਸੁਰੱਖਿਆ ਦੀਵਾਰ ਪਹਿਲਾਂ ਬਣੀ ਹੋਈ ਸੀ। ਜਦੋਂ ਇਸ ਨਹਿਰ ਦਾ ਕੰਮ ਲਾਇਆ ਹੋਇਆ, ਜਦੋਂ ਇਸ ਨਹਿਰ ਦਾ ਕੰਮ ਲਗਾਇਆ ਤੇ ਉਸ ਤੋਂ ਬਾਅਦ ਕੀ ਕੀਤਾ ਗਿਆ, ਇਸ ਨਹਿਰ ਨੂੰ ਚੌੜਾ ਕਰਨ ਦੇ ਲਈ ਜਾਂ ਇਸ ਨਹਿਰ ਨੂੰ ਮਤਲਬ ਇਹਦਾ ਪਾਣੀ ਜਿਹੜਾ ਹੈ ਉਹ ਅੱਗੇ ਬਜਵਾੜੇ ਵਗੈਰਾ, ਮਾਲਪੁਰ ਵਗੈਰਾ ਪਹੁੰਚਾਉਣ ਦੇ ਲਈ ਕੰਢੀ ਦੇ ਲੋਕਾਂ ਦੀ ਜਾਨ ਦੇ ਨਾਲ ਜਿਹੜਾ ਖਿਲਵਾੜ ਕੀਤਾ ਗਿਆ। ਆ ਜਿਹੜੀ ਥਾਂ ਥੱਲੇ ਦਿਖਾਈ ਦੇ ਰਹੀ ਹੈ, ਇਹ ਇੱਥੋਂ ਰਿਟੇਨਿੰਗ ਵਾਲ ਹੁੰਦੀ ਸੀ ਪਹਿਲਾਂ ਇਸ ਇਸ ਲੈਵਲ ਤੱਕ ਦੀ ਇਦਾਂ। ਜਦੋਂ ਨਹਿਰ ਦਾ ਕੰਮ ਲੱਗਾ ਤੇ ਰਿਟੇਨਿੰਗ ਵਾਲ ਜਿਹੜੀ ਹੈ ਉਹ ਟੁੱਟ ਕੇ ਤੇ ਉਸ ਤੋਂ ਬਾਅਦ ਨਹਿਰ ਬਣ ਗਈ, ਪਰ ਰਿਟੇਨਿੰਗ ਵਾਲ ਹਾਲੇ ਤੱਕ ਨਹੀਂ ਬਣੀ। ਉਹ ਰਿਟੇਨਿੰਗ ਵਾਲ ਕੀ ਕੰਮ ਕਰਦੀ ਸੀ? ਉਹ ਰਿਟੇਨਿੰਗ ਵਾਲ ਇਹ ਕੰਮ ਕਰਦੀ ਸੀ ਕਿ ਜਦੋਂ ਕੋਈ ਹਾਦਸਾ ਹੋਣ ਦੀ ਸੰਭਾਵਨਾ ਬਣਦੀ ਸੀ ਤਾਂ ਗੱਡੀ ਜਿਹੜੀ ਹੈ ਉਸ ਸੁਰੱਖਿਆ ਦੀਵਾਰ ਦੇ ਵਿੱਚ ਟੱਚ ਹੋ ਜਾਂਦੀ ਸੀ ਤੇ ਉਹ ਜਿਹੜਾ ਬੰਦਾ ਨਹਿਰ 'ਚ ਡਿੱਗਣ ਦੀ ਸੰਭਾਵਨਾ ਬਣਦੀ ਸੀ, ਜਾਂ ਤਾਂ ਉਹ ਨਹਿਰ 'ਚ ਡਿੱਗਦਾ ਨਹੀਂ ਸੀ, ਜੇ ਡਿੱਗਦਾ ਸੀ ਤਾਂ ਉਹਨੂੰ ਇੱਕ ਦੋ ਚਾਰ ਮਿੰਟ ਦਾ ਇੱਕ ਟਾਈਮ ਮਿਲ ਜਾਂਦਾ ਸੀ, ਜਿਸ ਕਾਰਨ ਉਹਦਾ ਬਚਾਅ ਹੋ ਜਾਂਦਾ ਸੀ। ਆ ਮੈਂ ਤੁਹਾਨੂੰ ਦਿਖਾਣਾ ਕਿੱਦਾਂ ਇਹ ਗੱਡੀ ਨਹਿਰ ਦੇ ਵਿੱਚ ਡਿੱਗੀ ਹੈ। ਆ ਤੁਸੀਂ ਦੇਖਿਓ ਇੱਥੋਂ, ਹੁਣ ਤੁਸੀਂ ਆਪ ਜਿਹੜੇ ਵੀ ਸਾਥੀ ਇਹ ਵੀਡੀਓ ਦੇਖ ਸਕਦੇ ਆ, ਆ ਇੱਥੇ ਏਡੇ ਏਡੇ ਖੱਡੇ ਪਏ ਆ। ਜਦੋਂ ਕੋਈ ਬੰਦਾ ਅਨਨੋਨ ਬੰਦਾ, ਜਿਹੜਾ ਤਾਂ ਸਾਡੇ ਪਿੰਡਾਂ ਦਾ ਬੰਦਾ ਉਹ ਤਾਂ ਆਦੀ ਹੋ ਗਿਆ, ਉਹ ਤਾਂ ਸਰਕਾਰ ਨੇ ਪੂਰਾ ਦੱਸਤਾ ਵੀ ਹਾਂ ਵੀ ਤੁਸੀਂ ਇਦਾਂ ਇਹਨਾਂ ਹਾਲਾਤਾਂ ਦੇ ਵਿੱਚ ਜੀਣਾ ਹੈ। ਪਰ ਜੇ ਕੋਈ ਬਾਹਰੋਂ ਬੰਦਾ ਆਂਦਾ ਹੈ, ਉਸ ਨੂੰ ਨਹੀਂ ਪਤਾ ਵੀ ਇੱਥੇ ਏਡੇ ਏਡੇ ਵੱਡੇ ਖੱਡੇ ਆ। ਹੁਣ ਜੇ ਕੋਈ ਉਧਰੋਂ ਨੰਗਲ ਵਾਲੀ ਸਾਈਡ ਤੋਂ, ਸੋੜੇ ਵਾਲੀ ਸਾਈਡ ਤੋਂ ਆਂਦਾ ਹੈ, ਉਹ ਜਦੋਂ ਫੁੱਲ ਸਪੀਡ 'ਚ ਇੱਥੇ ਆਇਆ ਤੇ ਇੱਥੇ ਆ ਕੇ ਅੱਗੇ ਖੱਡੇ ਨੇ। ਆ ਦੇਖਿਓ ਬੱਸ ਦਾ ਟਾਇਰ ਜਦੋਂ ਇਸ ਖੱਡਿਆਂ 'ਚੋਂ ਲੰਘੇਗਾ ਤਾਂ ਮੈਂ ਤੁਹਾਨੂੰ ਇਹ ਵੀ ਦਿਖਾਣਾ। ਆ ਦੇਖੋ, ਤੇ ਜਦੋਂ ਜਦੋਂ ਕੋਈ ਬੰਦਾ ਬਾਹਰੋਂ ਆਏਗਾ, ਉਸ ਬੰਦੇ ਨੂੰ ਨਹੀਂ ਪਤਾ ਵੀ ਇੱਥੇ ਏਡੇ ਏਡੇ ਵੱਡੇ ਖੱਡੇ ਨੇ, ਤੇ ਉਹ ਬੰਦਾ ਸਪੀਡ ਦੇ ਵਿੱਚ ਹੁੰਦਾ ਹੈ ਤੇ ਕਈ ਵਾਰ ਗੱਡੀਆਂ ਦਾ ਬੈਲੈਂਸ ਨਹੀਂ ਹੁੰਦਾ, ਔਰ ਉਹੀ ਬੈਲੈਂਸ ਸ਼ਾਇਦ ਉਸ ਨੌਜਵਾਨ ਤੋਂ ਨਹੀਂ ਹੋਇਆ, ਪਿੰਡ ਰਣਸੋਤੇ ਦਾ ਨੌਜਵਾਨ ਜਿਹੜਾ ਆਪਣੀ ਉਹਦੀ ਜੀਵਨ ਲੀਲਾ ਵਿਚਾਰੇ ਦੀ ਸਮਾਪਤ ਹੋ ਗਈ ਸਿਰਫ ਇਸ ਮਾੜੀ ਸਰਕਾਰ ਕਾਰਨ, ਸਿਰਫ ਮਾੜੇ ਨੁਮਾਇੰਦਿਆਂ ਕਾਰਨ, ਸਿਰਫ ਉਹਨਾਂ ਲੋਕਾਂ ਕਾਰਨ ਜਿਹੜੇ ਲੋਕ ਆਪਣੇ ਆਪ ਨੂੰ ਕਹਿੰਦੇ ਤਾਂ ਕਿ ਹਰ ਪੋਸਟ ਦੇ ਵਿੱਚ ਲਿਖਦੇ ਆ ਕਿ ਇਹੀ ਬਦਲਾਵ ਹੈ। ਤਾਂ ਮੇਰਾ ਉਹਨਾਂ ਨੂੰ ਸਵਾਲ ਹੈ ਕਿ ਇਹੀ ਬਦਲਾਵ ਹੈ? ਲੋਕਾਂ ਦੀਆਂ ਜਾਨਾਂ ਲੈਣਾ ਬਦਲਾਵ ਹੈ? ਲੋਕਾਂ ਦੇ ਹੱਕਾਂ ਦਾ ਘਾਣ ਕਰਨਾ ਬਦਲਾਵ ਹੈ? ਤਾਂ ਇਸ ਗੱਲ ਦਾ ਜਵਾਬ ਜ਼ਰੂਰ ਦਿੱਤਾ ਜਾਏ ਕਿ ਜਿਹੜੇ ਬਾਰ-ਬਾਰ ਆਪਣੀਆਂ ਫੇਸਬੁੱਕ ਪੋਸਟਾਂ ਦੇ ਵਿੱਚ ਲਿਖਦੇ ਨੇ ਕਿ ਇਹੀ ਬਦਲਾਵ ਹੈ, ਉਹ ਇਹ ਗੱਲ ਦਾ ਜਵਾਬ ਜ਼ਰੂਰ ਦੇਣ ਕਿ ਇਹੀ ਬਦਲਾਵ ਹੈ। ਤੇ ਮੈਂ ਤੁਹਾਨੂੰ ਉਹ ਰਾਤ ਵਾਲੀ ਵੀਡੀਓਜ਼ ਵੀ ਦਿਖਾਣਾ ਹੈ, ਤੁਸੀਂ ਇੱਕ ਵਾਰ ਚੈੱਕ ਕਰਿਓ ਵੀ ਕਿੱਦਾਂ ਉਸ ਮੁੰਡੇ ਨੂੰ ਆਹ ਦੇਖੋ ਜੀ, ਆਹ ਮੁੰਡੇ ਦੀ ਵਿਚਾਰੇ ਦੀ ਡੈੱਡ ਬੋਡੀ ਜਦੋਂ ਕਲੈਕਟ ਕੀਤੀ ਹੈ। ਆਹ ਤੁਸੀਂ ਦੇਖਦੇ ਰਹੋ, ਹੁਣ ਮੈਂ ਤੁਹਾਨੂੰ ਸੁਰੱਖਿਆ ਦੀਵਾਰ ਨਾਲ ਨਾਲ ਦਿਖਾਣਾ ਹੈ ਤੇ ਕੋਸ਼ਿਸ਼ ਮੈਂ ਕਰਾਂਗਾ ਕਿ ਮੈਂ ਥੱਲੇ ਜਾ ਕੇ ਇੱਕ ਵਾਰ ਤੁਹਾਨੂੰ ਦਿਖਾ ਸਕਾਂ, ਕਿਉਂਕਿ ਅੱਜ ਕੱਲ ਦੇ ਜ਼ਮਾਨੇ ਦੇ ਵਿੱਚ ਅਸੀਂ ਆਪਣੀ ਗੱਲ ਜਿਹੜੀ ਹੈ ਸੋਸ਼ਲ ਮੀਡੀਆ ਦੇ ਮਾਧਿਅਮ ਦੇ ਨਾਲ ਬੜੇ ਵਧੀਆ ਤਰੀਕੇ ਨਾਲ ਰੱਖ ਸਕਦੇ ਹਾਂ ਤੇ ਅਸੀਂ ਆਪਣੀ ਗੱਲ ਸਰਕਾਰ ਤੱਕ, ਪ੍ਰਸ਼ਾਸਨ ਤੱਕ, ਉਹਨਾਂ ਲੋਕਾਂ ਤੱਕ ਪਹੁੰਚਾਣੀ ਹੁੰਦੀ ਹੈ ਜਿਹੜੇ ਲੋਕ ਇਸ ਕੰਮ ਦੇ ਵਿੱਚ ਰਿਸਪੌਂਸੀਬਲ ਨੇ। ਤੇ ਮੈਨੂੰ ਲੱਗਦਾ ਹੈ ਕਿ ਆਹ ਦੇਖੋ ਜੀ, ਆਹ ਟਾਇਰ ਦੇ ਜਿੱਦਾਂ ਘਿਸਰਨ ਦੇ ਨਿਸ਼ਾਨ ਲੱਗੇ ਨੇ, ਮੈਨੂੰ ਲੱਗਦਾ ਇੱਥੋਂ ਗੱਡੀ ਸਲਾਈਡ ਹੋ ਕੇ ਥੱਲੇ ਗਈ ਹੈ। ਤੇ ਬੜੀ ਮੰਦਭਾਗੀ ਘਟਨਾ ਜਿਹੜੀ ਸਾਡੇ ਇਲਾਕੇ ਦੇ ਵਿੱਚ ਕੱਲ ਵਾਪਰੀ ਹੈ। ਤੇ ਆਹ ਦੇਖੋ, ਇੱਥੋਂ ਚਾਰ ਪੰਜ ਫੁੱਟ ਦਾ ਜਿਹੜਾ ਹੈ ਇੱਕ ਹਾਈਟ ਬਣਦੀ ਹੈ। ਆ ਕੁਝ ਸਾਡੇ ਇੱਥੇ ਕੁਝ ਸਾਡੇ ਇੱਥੇ ਲੋਕ ਵੀ, ਰਾਹਗੀਰ ਵੀ ਖੜੇ ਨੇ ਤੇ ਉਹ ਵੀ ਇਸ ਗੱਲ ਬਾਰੇ ਚਿੰਤਾ ਪ੍ਰਗਟ ਕਰ ਰਹੇ ਹੈ ਕਿ ਸੁਰੱਖਿਆ ਦੀਵਾਰ ਜਿਹੜੀ ਹੈ ਉਹ ਤੁਰੰਤ ਬਣਾਈ ਜਾਣੀ ਚਾਹੀਦੀ ਹੈ। ਪਰ ਮੈਂ ਇਹੀ ਗੱਲ ਸੋਚਦਾ ਰਹਿਣਾ ਹੈ ਕਿ ਸਰਕਾਰਾਂ ਕਦੋਂ ਜਾਗਣਗੀਆਂ, ਜਦੋਂ ਪੁਰਾਣੇ ਜ਼ਮਾਨੇ। ਆਹ ਦੇਖੋ ਜੀ, ਗੱਡੀ ਦੇ ਕੱਚ ਦੇ ਸ਼ੀਸ਼ੇ ਵਗੈਰਾ ਪਏ ਨੇ। ਮੈਂ ਤੁਹਾਨੂੰ ਇਹਦੀ ਇੱਕ ਹਾਈਟ ਦਿਖਾਣਾ ਕਿ ਨਹਿਰ ਕਿੱਥੇ ਹੈ ਤੇ ਸੁਰੱਖਿਆ ਦੀਵਾਰ ਕਿੱਥੇ ਹੈ। ਆਹ ਦੇਖੋ ਜੀ, ਇਹ ਇੰਨੀ ਹਾਈਟ ਦੇ ਉੱਤੇ ਜਿਹੜਾ ਹੈ, ਇਹ ਇੰਨੀ ਹਾਈਟ ਉੱਪਰੋਂ ਇੱਥੋਂ ਗੱਡੀਆਂ ਸਲਾਈਡ ਹੋ ਕੇ ਥੱਲੇ ਡਿੱਗਦੀਆਂ ਨੇ। ਤੇ ਇਹ ਇਹ ਜਿਹੜੀ ਇਹ ਜਿਹੜੀ ਟੋਹ ਵਾਲ ਹੈ ਨਾ, ਇਹ ਇਸ ਰੋਡ ਦੇ ਲੈਵਲ ਚਾਹੀਦੀ ਹੈ। ਜੇ ਇਸ ਰੋਡ ਦੇ ਲੈਵਲ ਹੋਏਗੀ, ਉਹਦੇ ਉੱਪਰ ਰਿਟੇਨਿੰਗ ਵਾਲ ਹੋਏਗੀ, ਤਾਂ ਜਾ ਕੇ ਜਿਹੜੇ ਹਾਦਸੇ ਹੈ ਉਹ ਘਟ ਸਕਦੇ ਹੈ। ਤੇ ਮੈਂ ਇਹ ਗੱਲ ਸੋਚਦਾ ਵੀ ਜਦੋਂ ਪੁਰਾਣੇ ਜ਼ਮਾਨੇ ਦੇ ਵਿੱਚ ਹਵਨ ਯੱਗ ਹੁੰਦੇ ਸੀ ਤੇ ਆਹੂਤੀਆਂ ਪੈਂਦੀਆਂ ਸੀ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਸਾਡੇ ਮਾਣਯੋਗ ਵਿਧਾਇਕ ਜੀ ਕਿੰਨੇ ਲੋਕਾਂ ਦੀ ਬਲੀ ਲੈ ਕੇ ਪ੍ਰਸੰਨ ਹੋਣਗੇ, ਕਿੰਨੇ ਲੋਕਾਂ ਦੀ ਮੌਤ ਤੋਂ ਬਾਅਦ ਜਾਗਣਗੇ। ਹਰ ਮਹੀਨੇ, ਹਰ ਪੰਦਰਾਂ ਦਿਨ ਬਾਅਦ, ਹਰ ਹਫਤੇ ਸਾਡੇ ਇਲਾਕੇ ਦੇ ਵਿੱਚ ਕੋਈ ਨਾ ਕੋਈ ਜਵਾਨ ਮੌਤ ਇਸ ਨਹਿਰ ਦੀ ਸੁਰੱਖਿਆ ਦੀਵਾਰ ਨਾ ਹੋਣ ਕਾਰਨ ਹੋ ਰਹੀ ਹੈ। ਪਰ ਸਰਕਾਰ ਜਿਹੜੀ ਹੈ ਉਹ ਸਿਰਫ ਆਪਣੇ ਸਵਾਲ ਪੁੱਛਣ ਤੱਕ ਸੀਮਤ ਹੈ, ਕਿਉਂਕਿ ਦੋਸਤੋ, ਮੈਂ ਇੱਕ ਗੱਲ ਜਾਣਦਾ, ਜਦੋਂ ਅਸੀਂ ਪੜ੍ਹਦੇ ਹੁੰਦੇ ਸੀ।
ਤੇ ਕੁਐਸਚਨ ਪੇਪਰ ਆਂਦਾ ਸੀ ਪੇਪਰਾਂ ਦੇ ਵਿੱਚ, ਤੁਸੀਂ ਕੁਐਸਚਨ ਪੇਪਰ ਪੜ੍ਹਿਆ, ਤੁਸੀਂ ਕੋਈ ਉੱਤਰ ਨਹੀਂ ਲਿਖਿਆ, ਕੁਐਸਚਨ ਪੇਪਰ ਨੂੰ ਛੱਡ ਕੇ, ਉੱਤਰ ਪੇਪਰ ਨੂੰ ਛੱਡ ਕੇ ਆ ਗਏ, ਤਾਂ ਤੁਹਾਨੂੰ ਸੋਚੋ ਕਿੰਨੇ ਨੰਬਰ ਮਿਲਣੇ ਆ। ਇਹ ਮੇਰਾ ਸਾਥੀ ਜਿਹੜਾ ਵੀਡੀਓ 'ਚ ਲਾਈਵ ਨਾਲ ਜੁੜ ਰਿਹਾ ਹੈ, ਮੈਨੂੰ ਇਸ ਗੱਲ ਦਾ ਜਵਾਬ ਦਿਓ ਕਿ ਤੁਸੀਂ ਕੁਐਸਚਨ ਪੇਪਰ ਪੜ੍ਹਿਆ, ਕੋਈ ਸਵਾਲ ਦਾ ਜਵਾਬ ਨਹੀਂ ਦਿੱਤਾ, ਤੁਹਾਨੂੰ ਸੋਚੋ ਕਿੰਨੇ ਨੰਬਰ ਮਿਲਣੇ ਆ। ਜਿਹੜੇ ਨੂੰ ਵੀ ਮੈਥ ਦੀ ਨੌਲੇਜ ਆ, ਉਹਨੂੰ ਪਤਾ ਵੀ ਸੌ ਦੇ ਵਿੱਚੋਂ ਜ਼ੀਰੋ ਨੰਬਰ ਮਿਲਣਾ ਹੈ। ਸਾਡੇ ਮਾਣਯੋਗ ਵਿਧਾਇਕ ਜੀ ਪਿਛਲੇ ਤਿੰਨ ਸਾਲਾਂ ਤੋਂ ਸਵਾਲਾਂ ਤੇ ਸਵਾਲ ਪੁੱਛੀ ਜਾ ਰਹੇ ਹੈ, ਜਦ ਕਿ ਸਵਾਲ ਪੁੱਛਣਾ ਵਿਪਕਸ਼ ਦਾ ਕੰਮ ਹੈ। ਉਹ ਸਿਰਫ ਸਵਾਲ ਪੁੱਛ ਕੇ ਆਪਣਾ ਅ, ਖਾਨਾ ਪੂਰਤੀ ਕਰ ਦਿੰਦੇ ਆ। ਦੋਆਂ ਕੁ ਮਹੀਨਿਆਂ ਬਾਅਦ ਇੱਕ ਅੱਧੀ ਵੀਡੀਓ ਪਾ ਦਿੰਦੇ ਆ ਤਾਂ ਕੰਢੀ ਦੇ ਲੋਕ ਵੀ ਖੁਸ਼ ਹੋਈ ਜਾਂਦੇ ਵੀ ਚਲੋ ਜੀ, ਐਮਐਲਏ ਸਾਹਿਬ ਨੇ ਸਾਡੀ ਗੱਲ ਚੁੱਕੀ ਲਈ ਹੈ। ਪਰ ਗੱਲ ਚੁੱਕਣੇ ਵਾਸਤੇ ਐਮਐਲਏ ਨਹੀਂ ਹੁੰਦਾ, ਗੱਲਾਂ ਦਾ ਮਸਲਿਆਂ ਦੇ ਹੱਲ ਕਰਨ ਵਾਸਤੇ ਐਮਐਲਏ ਹੁੰਦਾ ਹੈ। ਤੇ ਮੈਂ ਇਹ ਗੱਲ ਮਹਿਸੂਸ ਕਰਦਾ ਕਿ ਕੰਢੀ ਦੇ ਲੋਕਾਂ ਦੀ ਜਾਨ ਜਿਹੜੀ ਹੈ ਉਹ ਰੱਬ ਭਰੋਸੇ ਹੈ, ਤੇ ਜੇ ਸਰਕਾਰ ਨੇ ਤੁਰੰਤ ਸੁਰੱਖਿਆ ਦੀਵਾਰ ਨੂੰ ਬਣਾਉਣ ਦਾ ਜਾਂ ਠੀਕ ਕਰਨ ਦਾ ਕੋਈ ਉਪਰਾਲਾ ਨਹੀਂ ਕੀਤਾ ਤਾਂ ਲੋਕਾਂ ਨੂੰ ਨਾਲ ਲੈ ਕੇ ਇੱਕ ਬਹੁਤ ਵੱਡਾ ਸੰਘਰਸ਼ ਜਿਹੜਾ ਹੈ, ਜਿਹੜਾ ਕੰਢੀ ਦੇ ਅ, ਨਹਿਰ ਦੇ ਕਿਨਾਰੇ ਵੱਸਦੇ ਹੋਏ ਪਿੰਡਾਂ ਦੇ ਲੋਕਾਂ ਨੂੰ ਅ, ਨਾਲ ਲੈ ਕੇ ਇੱਕ ਬਹੁਤ ਵੱਡਾ ਸੰਘਰਸ਼ ਕੀਤਾ ਜਾਏਗਾ। ਤੇ ਮੈਨੂੰ ਇਸ ਗੱਲ ਦੀ ਅ, ਤਕਲੀਫ ਪਰਸਨਲ ਤੌਰ ਤੇ ਹੁੰਦੀ ਹੈ ਕਿਉਂਕਿ ਸਾਡੇ ਇਲਾਕੇ ਦੇ ਮੁੰਡੇ ਜਿਹੜੇ ਆ, ਨੌਜਵਾਨ ਮੁੰਡੇ, ਬਿਨਾਂ ਕਿਸੇ ਕਾਰਨ ਤੋਂ ਸਿਰਫ ਇੱਕ ਸੁਰੱਖਿਆ ਦੀਵਾਰ ਦੀ ਅਣਗਹਿਲੀ ਕਾਰਨ ਲਗਾਤਾਰ ਮਾਰੇ ਜਾ ਰਹੇ ਹੈ। ਜਿਹੜਾ ਭਰਾ ਰਾਤ ਰੋਹਿਤ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ, ਉਸ ਦੀ ਪਰਮਾਤਮਾ ਉਸ ਦੀ ਆਤਮਾ ਨੂੰ ਸ਼ਾਂਤੀ ਦੇਵੇ ਤੇ ਸਰਕਾਰ ਨੂੰ ਸਦਬੁੱਧੀ ਦੇਵੇ ਤੇ ਸਰਕਾਰ ਨੂੰ ਇਹ ਗੱਲ ਦੀ ਹਿੰਮਤ ਬਖਸ਼ੇ ਕਿ ਉਹ ਇਸ ਕੰਮ ਨੂੰ ਪਹਿਲ ਦੇ ਆਧਾਰ ਤੇ ਕਰਨ। ਮਾਵਾਂ ਦੇ ਪੁੱਤ ਜਿਹੜੇ, ਹੁਣ ਅੱਗੇ ਗਰਮੀਆਂ ਦਾ ਸੀਜ਼ਨ ਹੈ, ਲਗਾਤਾਰ ਇਹੋ ਜਿਹੀਆਂ ਖਬਰਾਂ ਸਾਨੂੰ ਸੁਣਨ ਨੂੰ ਮਿਲਣਗੀਆਂ, ਪਰ ਪ੍ਰਮਾਤਮਾ ਕਰੇ ਇਹੋ ਜਿਹਾ ਕੋਈ ਹਾਦਸਾ ਨਾ ਹੋਵੇ। ਸਰਕਾਰ ਇਸ ਗੱਲ ਤੇ ਜਾਗੇ ਤੇ ਜਲਦੀ ਤੋਂ ਜਲਦੀ ਸੁਰੱਖਿਆ ਦੀਵਾਰ ਬਣਾ ਕੇ ਜਿਹੜੀ ਹੈ ਉਹ ਲੋਕਾਂ ਦੀ ਇਸ ਮੁਸੀਬਤ ਦਾ ਨਿਜਾਤ ਕਰਾਏ। ਮੈਂ ਇਹੀ ਕਹਿਣ ਦੇ ਲਈ ਲਾਈਵ ਆਇਆ ਸੀ। ਤੁਸੀਂ ਸਾਰਿਆਂ ਨੇ ਲਾਈਵ ਸੁਣਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਪਰ ਸਰਕਾਰ ਦੇ ਕੰਨਾਂ ਦੇ ਉੱਤੇ ਜੂੰ ਨਹੀਂ ਰੇਂਗਦੀ। ਕੁੰਭਕਰਨ ਛੇ ਮਹੀਨੇ ਬਾਅਦ ਜਾਗ ਜਾਂਦਾ ਸੀ। ਇਹ ਸਾਡੇ ਮਾਣਯੋਗ ਜਿਹੜੇ ਇਸ ਵੇਲੇ ਅ, ਆਪਣੇ ਇਲਾਕੇ ਦੀ ਰਹਿਨੁਮਾਈ ਕਰ ਰਹੇ ਆ, ਉਹਨਾਂ ਨੂੰ ਤਿੰਨ ਸਾਲ ਹੋ ਚੁੱਕੇ ਨੇ, ਉਹ ਜਾਗ ਨਹੀਂ ਰਹੇ। ਤੇ ਮੇਰਾ ਕੋਈ ਵੀਰ ਭਰਾ ਜੇ ਉਹਨਾਂ ਦੇ ਪਿੰਡ ਦੇ ਨੇੜੇ ਰਹਿੰਦਾ ਹੋਵੇ ਤੇ ਉਹਨਾਂ ਨੂੰ ਜ਼ਰੂਰ ਜਗਾਵੇ ਵੀ ਆਹ ਦੇਖੋ ਜੀ ਗੱਡੀ ਦੇ ਅ, ਗੱਡੀ ਕਹਿੰਦਾ ਵੀ ਆਹ ਦੇਖੋ ਜੀ ਰੋਡ ਦੇ ਉੱਤੇ ਕਿੰਨੇ ਖੱਡੇ ਆ। ਜਦੋਂ ਕੋਈ ਬੰਦਾ ਪਿੱਛੋਂ ਸਪੀਡ ਤੇ, ਪਿੱਛੇ ਰੋਡ ਠੀਕ ਹੈ, ਜਦੋਂ ਕਿਸੇ ਨੇ ਸਪੀਡ ਤੇ ਆਣਾ ਤੇ ਭਾਜੀ ਇੱਥੇ ਆ ਕੇ ਬੈਲੈਂਸ ਨਹੀਂ ਬਣਦਾ। ਉਹ ਬੈਲੈਂਸ ਨਹੀਂ ਬਣਨ ਕਾਰਨ ਉਹ ਨੌਜਵਾਨ ਇਸ ਦੁਨੀਆ ਤੋਂ ਚਲਾ ਗਿਆ। ਸਰਕਾਰ ਨੂੰ ਅ, ਦੋਵੇਂ ਹੱਥ ਜੋੜ ਕੇ ਅਪੀਲ ਹੈ ਕਿ ਤੁਰੰਤ ਇਸ ਸੁਰੱਖਿਆ ਦੀਵਾਰ ਦਾ ਕੰਮ ਲਗਾਇਆ ਜਾਵੇ। ਜੇ ਅਗਲੇ ਦਸ, ਪੰਦਰਾਂ, ਵੀਹ ਦਿਨ ਚ ਇਸ ਅ, ਸੁਰੱਖਿਆ ਦੀਵਾਰ ਦਾ ਕੰਮ ਨਹੀਂ ਲੱਗਦਾ ਤਾਂ ਇਲਾਕੇ ਦੇ ਲੋਕਾਂ ਨੂੰ ਨਾਲ ਲੈ ਕੇ ਬਹੁਤ ਵੱਡਾ ਸੰਘਰਸ਼ ਜਿਹੜਾ ਹੈ ਉਹ ਕੀਤਾ ਜਾਏਗਾ।